ਅੱਜ ਆਪਾਂ ਜਾ ਰਹੇ ਹਾਂ ਜੀ ਮਲੇਰਕੋਟਲਾ ਤੋਂ ਰਾਏਕੋਟ ਰੋਡ, ਰਾਏਕੋਟ ਨੂੰ ਜੋ ਰੋਡ ਜਾਂਦਾ ਉਸ ਰੋਡ ਦੇ ਉੱਤੇ ਜਾ ਰਹੇ ਹਾਂ। ਅੱਗੇ ਜਾ ਕੇ ਚੀਮਿਆਂ ਤੱਕ ਇਸ ਰੋਡ 'ਤੇ ਜਾਵਾਂਗੇ। ਚੀਮਿਆਂ ਤੋਂ ਅੱਗੇ ਜਾ ਕੇ ਗਠਾਲੇ ਵੱਲ ਨੂੰ ਜੋ ਰੋਡ ਜਾਂਦਾ ਗਠਾਲਾ, ਉਧਰ ਨੂੰ ਮੁੜ ਜਾਂਗੇ ਚੀਮਿਆਂ ਤੋਂ। ਵੀਡੀਓ ਦੇਖ ਰਹੇ ਸਾਰੇ ਹੀ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਆ ਦੇਖੋ, ਇੱਧਰੋਂ ਰੋਡ ਆ ਚੀਮਿਆਂ ਤੋਂ ਆ ਰਿਹਾ ਹੈ। ਚੀਮਿਆਂ ਤੋਂ ਰੋਡ ਆ ਕੇ ਇੱਧਰ ਨੂੰ ਜਾਣਾ ਪੰਜ ਗਰਾਈਆਂ ਨੂੰ, ਆਪਣੇ ਪੰਜ ਗਰਾਈਆਂ ਰੋਡ ਜੋ ਮਨਾਲ ਨੂੰ ਜਿਹੜਾ ਰੋਡ ਜਾਂਦਾ, ਇਸ ਰੋਡ ਤੇ ਜਾਣਾ ਆਪਾਂ ਨੇ। ਇਸ ਰੋਡ ਤੇ ਜਾਣਾ ਵਾ ਮਨਾਲ ਵਾਲੇ ਤੇ। ਚੀਮਿਆਂ ਤੋਂ ਜਾ ਕੇ ਅੱਗੇ ਆਏਗਾ ਗਠਾਲਾ, ਥੋੜ੍ਹੀ ਜਿਹੀ ਦੂਰੀ ਤੇ ਹੀ ਆ ਗਠਾਲਾ, ਗਠਾਲਾ ਪਿੰਡ। ਗਠਾਲੇ ਜਾ ਕੇ ਫਿਰ ਤੁਹਾਨੂੰ ਦੱਸਦੇ ਹਾਂ ਅੱਗੇ ਗਠਾਲੇ ਪਹੁੰਚ ਕੇ ਵੀ ਅੱਗੇ ਕਿੱਧਰ ਨੂੰ ਆਪਾਂ ਨੇ ਜਾਣਾ। ਇਹ ਆ ਗਿਆ ਜੀ ਗਠਾਲੇ ਤੋਂ ਮਾਮਦਪੁਰ ਰੋਡ। ਆਹ ਬੋਰਡ ਲੱਗਿਆ ਹੈ ਮਾਮਦਪੁਰ ਕਾਤਰੋਂ। ਇਹ ਗਠਾਲੇ ਤੋਂ ਰੋਡ ਮਾਮਦਪੁਰ ਨੂੰ ਜਾ ਰਿਹਾ ਜੀ। ਇਹ ਮਾਮਦਪੁਰ ਵਾਲਾ ਰੋਡ। ਉਹ ਦੇਖਦੇ ਹਾਂ ਅੱਗੇ ਜਾ ਕੇ ਕਿੱਥੇ ਕਿਤੇ ਗੁਰਦੁਆਰਾ ਹੈ। ਇਹ ਨਾਲਾ ਆ ਗਿਆ। ਮਾਮਦਪੁਰ ਤੋਂ ਵਿਦੇਸੇ ਹੁੰਦੇ ਹੋਏ ਆਪਾਂ ਪੰਜ ਗਰਾਈਆਂ ਪਹੁੰਚ ਗਏ। ਇਹ ਪੰਜ ਗਰਾਈਆਂ ਤੋਂ ਪੰਜ ਗਰਾਈਆਂ ਤੋਂ ਵਾਪਸ, ਪੰਜ ਗਰਾਈਆਂ ਤੋਂ ਗਠਾਲੇ ਵਾਲਾ ਰੋਡ। ਪਰਾਲੀ ਦੇ ਕਿਵੇਂ ਗੱਠਾਂ ਬੰਨ੍ਹ ਬੰਨ੍ਹ ਢੇਰ ਲਾਏ ਇਹ। ਇਹ ਫੈਕਟਰੀ 'ਚ ਜਾਣਗੀਆਂ ਗੱਠਾਂ ਇਹ। ਨਾਲ ਹੀ ਅਗਲੇ ਪਾਸੇ ਪੰਜ ਗਰਾਈਆਂ ਦੇ ਫੈਕਟਰੀ ਹੈ, ਉੱਥੇ ਜਾਊਗੀ ਇਹ ਸਾਰੀ ਪਰਾਲੀ। ਆਹ ਸਾਰੀ ਹਜੇ ਬਿਜਾਈ ਪਈ ਹੈ, ਹਜੇ ਬੀਜਣ ਵਾਲੀ ਹਜੇ ਆਹ ਜਿਹੜੀ ਸਾਰੀ ਬਿਜਾਈ ਹਜੇ ਪਈ ਹੈ ਬੀਜਣ ਵਾਲੀ। ਆਹ ਬਿਜਾਈ ਹੋ ਗਈ ਇੱਧਰਲੇ ਪਾਸੇ ਸਾਰੀ। ਰੋਡ ਵਧੀਆ ਸਾਫ ਸੁਥਰਾ ਰੋਡ ਆ ਪੰਜ ਗਰਾਈਆਂ ਵਾਲਾ ਇਹ। ਇਹ ਚੀਮਿਆਂ ਤੋਂ ਬਰਨਾਲੇ ਨੂੰ ਰੋਡ, ਇੱਧਰ ਨੂੰ ਪਿੱਛੇ ਪਿਛਲੀ ਸਾਈਡ ਇਹ ਬਰਨਾਲੇ ਨੂੰ ਜਾਂਦਾ ਰੋਡ। ਇੱਧਰ ਨੂੰ ਆ ਗਿਆ ਗਠਾਲਾ ਚੀਮੇ ਸਿੱਧਾ ਇੱਧਰ ਨੂੰ। ਆ ਵੀ ਇੱਧਰ ਆ ਕਣਕ ਆ ਬੀਜੀ ਪਈ ਹੈ, ਸਾਰੀ ਬਿਜਾਈ ਹੋਈ ਹੈ। ਇਹ ਗੁਰਦੁਆਰਾ ਸੰਪਰਦਾਇ ਈਸਰ ਦਰਬਾਰ, ਇਹ ਗੁਰਦੁਆਰਾ ਇੱਧਰ ਆ। ਇਹ ਗੁਰਦੁਆਰਾ ਸਾਹਿਬ ਨੇ ਇੱਧਰ ਇਹ। ਤਾਂ ਛੋਟੇ ਛੋਟੇ ਨਿੰਬੂਆਂ ਦਾ ਬਾਗ ਲੱਗਦਾ ਕਾਹਦਾ ਹੈ, ਕਿਸੇ ਹੋਰ ਦਾ। ਹਾਂ, ਨਿੰਬੂ ਹੀ ਲੱਗਦਾ ਹੈ, ਨਿੰਬੂ ਹੀ ਆ ਸਾਰਾ ਇਹ, ਨਿੰਬੂ ਬੀਜਿਆ ਸਾਰਾ ਇਹ। ਆ ਵੀ ਬਿਜਾਈ ਹੋ ਗਈ ਸਾਰੀ, ਆ ਸਾਰੀ ਬਿਜਾਈ ਹੋਈ ਹੈ। ਆ ਰੋਡ ਦੇ ਦੋਨਾਂ ਪਾਸੇ ਆ ਬਿਜਾਈ ਹੋ ਗਈ ਸਾਰੇ, ਆ ਬਿਜਾਈ ਹੋ ਗਈ ਸਾਰੀ ਕਣਕ ਦੀ। ਆ ਇੱਕ ਉਹ ਟਰੈਕਟਰ ਚੱਲ ਰਿਹਾ ਸਾਹਮਣੇ।
ਇਹ ਆ ਗਿਆ ਗਠਾਲਾ। ਇਹ ਸਾਰੀ ਆਹ ਟਾਂਡੀ ਪੱਠੇ ਬੀਜੇ ਨੇ ਕਹਿੰਦੇ ਟਾਂਡੀ। ਇੱਧਰਲੇ ਪਾਸੇ ਵੀ ਹੈ, ਸਾਰੀ ਬਿਜਾਈ ਹੋਈ ਹੈ, ਬੀਜੀ ਗਈ ਫਸਲ ਸਾਰੀ ਹੈ। ਆਹ ਸਾਰੀ ਆ ਆ ਬਿਜਾਈ ਹੋਈ ਹੈ ਸਾਰੀ ਆ। ਇੱਧਰ ਇੱਧਰ ਵੀ ਸਾਰੀ ਆ, ਰੋਡ ਦੇ ਦੋਨੇ ਪਾਸੇ ਇੱਧਰ ਤਾਂ ਸਾਰੀ ਬਿਜਾਈ ਹੋ ਗਈ। ਹਾਂ, ਕਿਤੇ ਕਿਤੇ ਉਹ ਜਿਵੇਂ ਪਰੇ ਬੀਜਣ ਵਾਲੀ ਰਹਿੰਦੀ ਹੈ ਹਜੇ, ਉੱਥੇ ਕਰਚੇ ਜੇ ਖੜ੍ਹੇ ਆ ਪਰਾਲੀ ਦੇ। ਬਾਕੀ ਜੀਰੀ ਦੀ ਵਢਾਈ ਤਾਂ ਸਾਰੇ ਹੋ ਗਈ ਤਕਰੀਬਨ। ਜੀਰੀ ਦੀ ਵਢਾਈ ਤਾਂ ਨਹੀਂ ਕੋਈ ਕਿਤੇ ਮਾੜੀ ਮੋਟੀ ਕਿਤੇ ਟਾਵੀਂ ਭਾਵੇਂ ਹੋਵੇ ਖੜ੍ਹੀ ਕੋਈ, ਨਹੀਂ ਤਾਂ ਕੰਮ ਵੈਸੇ ਵਢਾਈ ਦਾ ਤਾਂ ਤਕਰੀਬਨ ਨਿਬੜ ਹੀ ਗਿਆ। ਬਿਜਾਈ ਦਾ ਵੀ ਉਹਨਾਂ ਕਣਕਾਂ ਵਾਹਵਾ ਹੋਈਆਂ ਇਹਨਾਂ, ਪਾਣੀ ਆ ਹੋਰ ਥੋੜ੍ਹੇ ਦਿਨਾਂ ਨੂੰ ਪਾਣੀ ਲੱਗਣ ਵਾਲਾ ਹੋ ਜਾਣਾ ਫਸਲਾਂ ਨੂੰ। ਉਹ ਅੱਗੇ ਸਾਹਮਣੇ ਬੱਕਰੀਆਂ ਤੁਰੀਆਂ ਫਿਰਦੀਆਂ, ਚਰਦੀਆਂ, ਦੋ ਤਿੰਨ ਕੁ ਬੱਕਰੀਆਂ ਨੇ।
ਆਹ ਹਜੇ ਵਿੱਚ ਦੀ ਆਹ ਖੜਾ ਝੋਨਾ ਥੋੜ੍ਹਾ ਜਿਹਾ ਕਿਸੇ ਦਾ ਵਿੱਚ, ਬਾਕੀ ਤਾਂ ਵੈਸੇ ਬਹੁਤ ਜ਼ਿਆਦਾ ਕਟਾਈ ਝੋਨੇ ਦੀ ਹੋ ਗਈ ਹੈ। ਕਾਫੀ ਹੋ ਗਈ ਹੈ। ਇੱਧਰ ਆ ਬੀਜ ਬਿਜਾਈ ਹੋਈ ਹੈ। ਇਹ ਹੈ ਜੀ ਨਾਮਧਾਰੀ ਸ਼ਹੀਦੀ ਮਾਰਗ ਮਲੇਰਕੋਟਲਾ, ਰਾਏਕੋਟ ਤੋਂ ਮਲੇਰਕੋਟਲਾ ਰੋਡ ਹੈ, ਨਾਮਧਾਰੀ ਸ਼ਹੀਦੀ ਮਾਰਗ ਰੋਡ ਮਲੇਰਕੋਟਲਾ।
ਕਣਕ ਦੀ ਬਿਜਾਈ।
ਇਹ ਇੱਧਰ ਵੀ ਆ, ਦੇਖੇ ਨਾ ਵਿੱਚ ਦੀ ਦੇਖੀਏ ਬੀਜ ਬਿਜਾਈ ਕਾਫੀ ਹੱਦ ਤੱਕ ਬੀਜ ਬਿਜਾਈ ਹੋ ਗਈ ਹੈ। ਬੀਜ ਬਿਜਾਈ ਦਾ ਕੰਮ ਖਾਸਾ ਨਿਬੜ ਗਿਆ। ਆਹ ਦੇਖ ਇੱਧਰ ਆ ਬੀਜ ਬਿਜਾਈ ਹੋਈ ਹੈ ਸਾਰੀ। ਥੋੜ੍ਹਾ ਜਿਹਾ ਕਿਸੇ ਦਾ ਝੋਨਾ ਖੜਾ ਜੇ, ਥੋੜ੍ਹਾ ਜਿਹਾ ਟਾਮਾ ਟਾਮਾ ਕਿਤੇ ਕਿਤੇ ਹੁਣ ਝੋਨਾ ਖੜਾ ਬਸ। ਕਿਹਦਾ ਤਕਰੀਬਨ ਝੋਨੇ ਦਾ ਕੰਮ ਸਾਰਾ ਹੀ ਨਿਬੜ ਗਿਆ।
ਇਹ ਤੁਹਾਨੂੰ ਅੱਜ ਛੋਟਾ ਜਿਹਾ ਸਫ਼ਰ ਦਿਖਾਇਆ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ ਜੀ ਸਾਰਿਆਂ ਦਾ।